ਪਿਆਰੇ ਵਿਦਿਆਰਥੀਓ ਅਤੇ ਉਹਨਾਂ ਦੇ ਸਤਿਕਾਰਯੋਗ ਮਾਪਿਓ, ਅੱਜ ਆਪਾਂ ਜਿਸ ਵਿਸ਼ੇ ਦੇ ਉੱਪਰ ਗੱਲ ਕਰਾਂਗੇ ਉਹ ਹੈ ਵਿਦਿਆਰਥੀਆਂ ਦਾ ਸਕੂਲ ਵਿੱਚ ਲੇਟ ਆਉਣਾ। ਲੇਟ ਆਉਣਾ ਇਕੱਲੇ ਸਕੂਲ ਵਿੱਚ ਲੇਟ ਆਉਣ ਵਾਲੀ ਗੱਲ ਨਹੀਂ ਹੈ। ਜਦੋਂ ਕਿਸੇ ਵਿਅਕਤੀ ਦੀ ਲੇਟ ਆਉਣ ਦੀ ਪ੍ਰਵਿਰਤੀ, ਲੇਟ ਆਉਣ ਦੀ ਪਾ ਤਾਕ ਆਦਤ ਪੱਕ ਜਾਂਦੀ ਹੈ, ਤਾਂ ਉਹ ਇੱਕ ਬਹੁਤ ਵੱਡਾ ਜੁਰਮ ਬਣ ਜਾਂਦੀ ਹੈ। ਮਾਪਿਆਂ ਨੂੰ ਪਤਾ ਹੈ ਕਿ ਸਕੂਲ ਦਾ ਸਮਾਂ ਜਿਹੜਾ ਹੈ ਉਹ ਗਰਮੀਆਂ ਦੇ ਮਹੀਨਿਆਂ ਦੇ ਵਿੱਚ ਅੱਠ ਵਜੇ ਦਾ ਅਤੇ ਸਰਦੀਆਂ ਦੇ ਵਿੱਚ ਸਾਢੇ ਅੱਠ ਜਾਂ ਨੌ ਵਜੇ ਦਾ ਹੁੰਦਾ ਹੈ। ਜੇਕਰ ਅਸੀਂ ਦਸ ਮਿੰਟ ਪਹਿਲਾਂ ਸਕੂਲ ਪਹੁੰਚਾਂਗੇ, ਆਪਣੇ ਬੱਚਿਆਂ ਨੂੰ ਦਸ ਮਿੰਟ ਪਹਿਲਾਂ ਸਕੂਲ ਜਾਣ ਦੀ ਆਦਤ ਪਾਵਾਂਗੇ, ਤਾਂ ਉਸ ਦੇ ਨਾਲ ਤੁਹਾਡੇ ਹੋਰ ਸਾਰੇ ਕੰਮ ਵੀ ਸਮੇਂ ਸਿਰ ਨਿਪਟਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਇਸ ਗੱਲ ਦਾ ਫਿਕਰ ਹੋਏਗਾ ਕਿ ਬੱਚਿਆਂ ਨੂੰ ਜਲਦੀ ਜਗਾਉਣਾ ਹੈ। ਇਸ ਦੇ ਨਾਲ ਤੁਹਾਡੀ ਵੀ ਜਲਦੀ ਉੱਠਣ ਦੀ, ਜਲਦੀ ਜਾਗਣ ਦੀ ਆਦਤ ਬਣੇਗੀ। ਬੱਚਿਆਂ ਦੀ ਪਹਿਲੀ ਆਦਤ ਬਣੀ ਕਿ ਉਹ ਸਵੇਰੇ ਜਲਦੀ ਜਾਗਣਗੇ। ਦੂਸਰੀ ਗੱਲ, ਉਹਨਾਂ ਨੂੰ ਅਤੇ ਤੁਹਾਨੂੰ ਇਸ ਗੱਲ ਦਾ ਫਿਕਰ ਹੋਏਗਾ ਕਿ ਇਹਨਾਂ ਨੂੰ ਤਿਆਰ ਕਰਕੇ ਸਕੂਲ ਭੇਜਣਾ ਹੈ। ਤਾਂ ਬੱਚਿਆਂ ਨੂੰ ਅਤੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਪ੍ਰਤੀ, ਜ਼ਿੰਦਗੀ ਦੇ ਚੰਗੇ ਕੰਮਾਂ ਪ੍ਰਤੀ ਫਿਕਰਮੰਦੀ ਪੈਦਾ ਹੋਵੇਗੀ। ਤੀਸਰਾ ਗੁਣ ਹੈ ਕਿ ਜਦੋਂ ਤੁਸੀਂ ਬੱਚਿਆਂ ਨੂੰ ਜਲਦੀ ਭੇਜੋਗੇ, ਜਲਦੀ ਤਿਆਰ ਕਰੋਗੇ, ਤਾਂ ਬਹੁਤੇ ਕੰਮਾਂ ਦੇ ਵਿੱਚ ਉਹ ਬੱਚੇ ਤੁਹਾਡਾ ਹੱਥ ਵਟਾਉਣਗੇ। ਬੱਚੇ ਆਪਣੇ ਕਿਤਾਬਾਂ ਸੈੱਟ ਕਰਨੀਆਂ, ਆਪਣੇ ਬਸਤੇ ਸੈੱਟ ਕਰਨੇ, ਆਪਣਾ ਖਾਣਾ ਖਾਣ ਲਈ ਰੋਟੀ ਵਾਲੇ ਭਾਂਡੇ ਬਰਤਨ ਲੈ ਕੇ ਆਉਣੇ, ਇਸ ਤਰ੍ਹਾਂ ਕਰਨ ਦੇ ਨਾਲ ਛੋਟੇ ਛੋਟੇ ਕੰਮਾਂ ਦੇ ਵਿੱਚ ਉਹ ਤੁਹਾਡੇ ਨਾਲ ਹੱਥ ਵਟਾਉਣਗੇ। ਇਸ ਤਰ੍ਹਾਂ ਉਹਨਾਂ ਦੇ ਘਰ ਦੇ ਕੰਮ ਕਰਨ ਦੀ ਆਦਤ ਵੀ ਬਣਦੀ ਹੈ। ਉਸ ਤੋਂ ਬਾਅਦ ਜਦੋਂ ਉਹ ਸਕੂਲ ਪਹੁੰਚ ਜਾਂਦੇ ਹਨ, ਸਕੂਲ ਪਹੁੰਚ ਕੇ ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਡਰ ਨਹੀਂ ਹੋਏਗਾ ਕਿ ਸਾਨੂੰ ਜੇ ਅਸੀਂ ਲੇਟ ਹੋ ਗਏ ਤਾਂ ਸਾਨੂੰ ਡਾਂਟਿਆ ਜਾਵੇਗਾ ਜਾਂ ਸਾਨੂੰ ਤਾੜਿਆ ਜਾਵੇਗਾ। ਭਾਵ ਕਿ ਉਹਨਾਂ ਦੇ ਅੰਦਰੋਂ ਸਕੂਲ ਦੇ ਪ੍ਰਤੀ ਖੌਫ ਜਿਹੜਾ ਪੈਦਾ ਹੈ ਉਹ ਉਹਨਾਂ ਦਾ ਦੂਰ ਹੋ ਜਾਏਗਾ ਅਤੇ ਉਹ ਖੁਸ਼ੀ ਖੁਸ਼ੀ ਸਕੂਲ ਆਉਣਗੇ, ਕਿਉਂਕਿ ਜਦੋਂ ਉਹ ਸਕੂਲ 'ਚ ਪਹਿਲਾਂ ਆ ਗਏ ਤਾਂ ਹਰ ਇੱਕ ਅਧਿਆਪਕ, ਹਰ ਇੱਕ ਬੰਦਾ ਉਹਨਾਂ ਨੂੰ ਬੜੇ ਮਾਣ ਅਤੇ ਇੱਜ਼ਤ ਸਤਿਕਾਰ ਵਾਲੀ ਨਜ਼ਰ ਦੇ ਨਾਲ ਦੇਖੇਗਾ। ਤਾਂ ਉਹਨਾਂ ਦੇ ਅੰਦਰ ਆਪਣੇ ਆਪ 'ਚ ਵਿਸ਼ਵਾਸ ਪੈਦਾ ਹੋਏਗਾ ਕਿ ਜੇਕਰ ਅਸੀਂ ਪਹਿਲਾਂ ਆਏ ਹਾਂ ਤਾਂ ਸਾਨੂੰ ਡਾਂਟ ਨਹੀਂ ਪਈ। ਅਤੇ ਦੂਸਰੇ ਪਾਸੇ ਜਿਹੜੇ ਲੇਟ ਪ੍ਰਵਿਰਤੀ ਵਾਲੇ ਬੱਚੇ ਹੁੰਦੇ ਹਨ, ਉਹਨਾਂ ਦੀ ਲੇਟ ਆਉਣ 'ਤੇ ਪੁੱਛ ਪੜਤਾਲ ਹੁੰਦੀ ਹੈ। ਜਦੋਂ ਉਹਨਾਂ ਦੀ ਪੁੱਛ ਪੜਤਾਲ ਹੁੰਦੀ ਹੈ ਤਾਂ ਉਹਨਾਂ ਦੇ ਅੰਦਰ ਫਿਰ ਸਕੂਲ ਦੇ ਪ੍ਰਤੀ ਖੌਅ ਪੈਦਾ ਹੋ ਜਾਂਦਾ ਹੈ, ਉਹ ਸਕੂਲ ਤੋਂ ਟਲਣਾ ਸ਼ੁਰੂ ਹੋ ਜਾਂਦੇ ਹਨ। ਔਰ ਜਦੋਂ ਬੱਚੇ ਲੇਟ ਆਉਂਦੇ ਹਨ ਤਾਂ ਉਹਨਾਂ ਦਾ ਕੁਛ ਨਾ ਕੁਛ ਕੰਮ ਰਹਿ ਜਾਂਦਾ ਹੈ।
ਰਾਤ ਨੂੰ ਵੀ ਬੱਚਿਆਂ ਨੂੰ ਜਦੋਂ ਇਹ ਫਿਕਰਮੰਦ ਹੋਏਗਾ ਕਿ ਅਸੀਂ ਸਮੇਂ ਸਿਰ ਸਕੂਲ ਪਹੁੰਚਣਾ ਹੈ, ਤਾਂ ਉਹ ਬੱਚੇ ਜਿਹੜੇ ਨੇ ਫਿਰ ਸਮੇਂ ਸਿਰ ਸਕੂਲ ਪਹੁੰਚਣ ਦੇ ਲਈ ਰਾਤ ਨੂੰ ਵੀ ਆਪਣਾ ਕੰਮ ਜਲਦੀ ਨਿਪਟਾ ਕੇ ਸੌਣਗੇ। ਇਸ ਲਈ ਉਹਨਾਂ ਨੂੰ ਰਾਤ ਨੂੰ ਜਲਦੀ ਸੌਣ ਦੀ ਆਦਤ ਪੈਦਾ ਹੁੰਦੀ ਹੈ ਅਤੇ ਦਿਨੇ ਉਹਨਾਂ ਦੀ ਜਿਹੜੀ ਹੈ ਜਲਦੀ ਜਾਗਣ ਦੀ ਆਦਤ ਪੈਦਾ ਹੁੰਦੀ ਹੈ। ਇਸ ਤਰ੍ਹਾਂ ਸਮੇਂ ਸਿਰ ਸਕੂਲ ਆਉਣਾ ਬਹੁਤ ਸਾਰੀਆਂ ਆਦਤਾਂ ਨੂੰ ਪੱਕਾ ਕਰਦਾ ਹੈ। ਦੂਜੇ ਪਾਸੇ ਲੇਟ ਆਉਣਾ ਬਹੁਤ ਸਾਰੇ ਜੁਰਮਾਂ ਨੂੰ, ਬਹੁਤ ਸਾਰੀਆਂ ਬੁਰੀਆਂ ਆਦਤਾਂ ਨੂੰ ਪੱਕਾ ਕਰਦਾ ਹੈ। ਇਸ ਲਈ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਸਹੀ ਸਮੇਂ ਸਿਰ ਸਕੂਲ ਆਉਣ ਦੀ ਆਦਤ ਪਾਓ ਅਤੇ ਉਹਨਾਂ ਨੂੰ ਸਹੀ ਸਮੇਂ ਸਕੂਲ ਭੇਜੋ। ਧੰਨਵਾਦ ਜੀ।